ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ ਜੰਟੇ ਬਾਈ ਕੇ ਘਰੇ। ਚਾਰ ਜਾਨਵਰ ਦਿਖਾਵਾਂਗੇ ਮਿੱਤਰੋ, ਗਾਵਾਂ ਚਾਰੇ ਆ। ਬਾਈ ਨਾਲ ਜਾਣਕਾਰੀ ਵਿੱਚ ਵਾਧਾ ਕਰ ਲੈਂਦੇ ਆ। ਹਰਪ੍ਰੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਈ ਸਰਬੇ। ਬਹੁਤ ਵਧੀਆ ਬਈ, ਪੂਰੇ ਵਧੀਆ ਬਈ।
ਸਿਹਤਾਂ ਦੇ ਪਰਿਵਾਰ ਵੀਰੇ ਠੀਕ ਆ। ਅੱਜ ਚਾਰ ਗਾਵਾਂ ਵੱਡੇ ਬਾਈ।
ਹਾਂਜੀ ਹਾਂਜੀ।
ਠੀਕ ਆ, ਆਪਾਂ ਸ਼ੁਰੂਆਤ ਕਰ ਲਈਏ ਵੱਡੀ ਗਾਂ ਤੋਂ। ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਕੱਲ ਸੂਈ ਆ ਯਾਰ।
ਠੀਕ ਆ, ਤੇ ਕਿੰਨਾ ਕੁ ਬੋਲਾ ਦੁੱਧ ਕੱਢਿਆ ਹੋਊਗਾ?
ਹਾਂਜੀ। ਇਹ ਚਾਰ ਚਾਰ ਪੰਜ ਪੰਜ ਕਿਲੋ ਕੱਢਿਆ, ਦੋ ਡਾਂਗੀ ਹੋਈ ਆ।
ਠੀਕ ਆ, ਕਿੰਨਾ ਕੁ ਦੇ ਦੂਗੀ ਤੇਰੇ ਦੱਸਿਆ ਬੋਲ?
ਇਹ ਮਾਲਕ ਸਤਾਈ ਅਠਾਈ ਕਿਲੋ ਦੱਸਦੇ ਆ।
ਠੀਕ ਆ ਵੀਰੇ, ਵੀਹ ਬਾਈ ਤਾਂ ਦਊਗੀ ਦਊਗੀ।
ਹਾਂਜੀ ਹਾਂਜੀ ਹਾਂਜੀ।
ਹੂੰ, ਵੱਡੀ ਹੈਗਾ। ਸੂਆ ਕਿੰਨਵਾਂ ਵੀਰੇ?
ਇਹ ਬਈ ਤੀਜਾ ਸੂਆ ਦੱਸਿਆ ਆਪਾਂ ਨੂੰ।
ਠੀਕ ਆ ਬਾ, ਕਿੰਨੇ ਦਿਨਾਂ ਦੀ ਹੋ ਗਈ ਸੂਈ ਆਖਿਆ ਸੀ?
ਇਹ ਬਈ ਕੱਲ ਸੂਈ ਆ, ਬੱਚਾ ਮਗਰ ਵੱਛੀ ਆ ਬਈ।
ਬੱਚਾ ਕਿਹੜਾ ਆਂਦਾ ਬਾਈ? ਵੱਛੀ। ਅੱਛਾ ਬਾਈ, ਠੀਕ ਆ ਬਾਈ।
ਹਾਂਜੀ
ਲੈ ਮਿੱਤਰੋ ਆ ਵੱਛੀ ਕਰਵਾਉਣੀ, ਵੱਛੀ ਨਿੱਕੀ ਦੀ ਹੈ ਨਾ।
ਹਾਂਜੀ।
ਹਾਂ, ਅੱਛਾ, ਗਾਂ ਸੀਲਾਂ ਦੇ ਚੋਣ ਚੰਨ ਬਾਈ।
ਪੂਰੀ ਪੂਰੀ ਬਈ ਸੀਲ।
ਠੀਕ ਆ, ਕੀ ਰੇਟ ਰਹੂਗਾ ਵੱਡੇ ਬਾਈ?
ਇਹਦਾ ਆਪਾਂ ਅੱਸੀ ਹਜ਼ਾਰ ਚ ਪਹੁੰਚ ਕਰ ਦਾਂਗੇ, ਸੌ ਕਿਲੋਮੀਟਰ ਵੱਟ ਬਈ ਪਹੁੰਚ।
ਅੱਸੀ ਹਜ਼ਾਰ ਦੇ ਵਿੱਚ ਮਾਨਤਾਨ ਵਿੱਚੋਂ ਵੀਰੇ।
ਹਾਂ, ਮਾਨ ਤਾਨ ਕਰ ਦਾਂਗੇ ਭੈਣ ਭਰਾ।
ਤੋਰੀ ਵੀਰੇ ਕੱਢੀ ਬਾਈ। ਨਹੀਂ ਮਿੱਤਰੋ ਬਾਈ ਆਂਦੇ ਵੀ ਆ ਜੇ ਜਿਹੜਾ ਮਰਜ਼ੀ ਭਰਾ, ਮਾਨਤਾਨ ਖੁੱਲਾ ਡੁੱਲਾ ਕਰਾਂਗੇ ਆਪਾਂ, ਕਿਸੇ ਨੂੰ ਨਾਰਾਜ਼ ਨਹੀਂ ਮੋੜਦੇ।
ਹਾਂਜੀ ਹਾਂਜੀ
ਪੂਰੀ ਵੱਡੀ ਗਾਂ ਕਹਿਣ ਤੋਂ ਭਾਵੇਂ ਆ ਵੀਰੇ, ਸੂਆ ਤੀਜਾ ਜ਼ਰੂਰ ਹੈਗੀ ਆ।
ਹਾਂ
ਕੱਲ ਦੀ ਸੂਈ ਆ, ਵੱਛੀ ਇਹਦੇ ਮਗਰ ਆ। ਦੁੱਧ ਬਾਈ ਤੁਸੀਂ ਚੋਲੋ ਪੱਚੀ, ਤੁਸੀਂ ਚੋਲੋ ਤੀਹ, ਤੁਸੀਂ ਚੋਲੋ ਬਾਰਾਂ ਤੋਂ ਹੀ ਬਾਈ। ਵੇਖ ਲਓ ਬਾਈ, ਕਰਾਂ ਨਾ ਕਹਿ ਕਿਤੇ ਬੱਚਾ ਲੱਗਿਆ ਇਹ ਭੱਜਦੀ ਆ ਮਗਰ ਮਗਰ ਬੱਚੇ ਨੂੰ ਵੱਢਦੀ ਆ। ਕਿਉਂਕਿ ਇਹ ਗੱਲ ਤਾਂ ਕਹਿਣੀ, ਕਈ ਭਰਾ ਕਹਿ ਦਿੰਦੇ ਬੱਚਾ ਛੋਟਾ ਹੈ ਜੋ ਕਮੈਂਟਾਂ 'ਚ ਕਹੋਗੇ ਤੁਹਾਨੂੰ ਕਲੀਅਰ ਕਰਾਤੀ ਗੱਲ ਮੈਂ।
ਹਾਂਜੀ।
ਬਾਕੀ ਗਾਂ ਵੀ ਦੱਸਦੀ ਆ, ਜਦੋਂ ਤੁਸੀਂ ਕੋਲੇ ਆ ਗਏ ਯਾਰ ਤੁਹਾਡਾ ਯਕੀਨ ਆਪੇ ਬਦਲ ਜਾਣਾ ਸੱਚ।
ਬੱਚਾ ਲੱਗਾ ਕਿਸੇ ਨੂੰ ਆਪਣੇ ਘਰੇ ਕੋਈ ਸਾਬਤ ਕਰ ਦੂਗਾ, ਠੀਕ ਆ।
ਹਾਂ ਹਾਂ ਹਾਂ, ਠੀਕ ਆ ਬਾਈ, ਧੰਨਵਾਦ।
ਜੋ ਮੂੰਹੋਂ ਨੰਗੇ ਉਹ ਨਾਮ ਦੇਵਾਂਗੇ।
ਅੱਛਾ ਇੱਕ ਗੱਲ ਹੋਰ ਆ ਜੰਟੇ ਬਾਈ, ਤੂੰ ਵੀ ਚੋਣਾ ਸੀਲ ਠੰਡੀ ਹੋ ਜਾਣਾ।
ਹਾਂ ਯਾਰ,
ਠੀਕ ਆ ਬਾਈ, ਕਿ ਅੱਸੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ ਫਰੀ ਹੈ ਨਾ ਬਾਈ?
ਪੂਰੀ ਸੀਲ ਠੰਡੀ ਆ ਯਾਰ, ਏਡੀ ਨਹੀਂ ਗੱਲ ਕੀ ਕੋਈ ਯਾਰ ਸਰਬੇ।
ਠੀਕ ਆ ਬਾਈ, ਠੀਕ ਆ। ਲੈ ਆ ਲੈ ਵੇਖ ਲਓ ਬਾਈ। ਠੀਕ ਆ ਵੀਰੇ, ਕਿਆ ਬਾਤ ਆ ਬਾਈ। ਹੂੰ, ਮਾਰੀ ਦੋ ਦੋ ਧਾਰਾਂ।
ਚਵਾਈ ਵੀ ਬਹੁਤ ਚੰਗੀ ਲੱਗੀ ਆ। ਲੈ
ਦਵਾਈ ਵੀ ਬਹੁਤ ਚੰਗੀ ਲੱਗੀ ਆ।
ਹੂੰ, ਨਾਲ ਗੰਢ ਪੂਰ ਛਿੱਟਾ ਹੈ ਨਹੀਂ ਹਨਾ।
ਮੈਂ ਕਿਹਾ ਬਈ ਜਮਾਈ ਨਹੀਂ ਯਾਰ।
ਨੋ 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 ਗਰੰਟੀ।
ਹੂੰ, ਠੀਕ ਆ ਬਾਈ। ਤੇ ਦੋ ਨੰਬਰ ਤੇ ਵਹਿੜ ਆ ਜਿਹੜੀ ਬਾਈ,
ਇਹ ਬਈ ਦੂਜਾ ਸੂਆ ਸੂਈ ਆ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਇਹਨੂੰ ਬਈ ਦਸ ਦਿਨ ਹੀ ਹੋ ਗਏ ਹੋਣਗੇ ਸੂਈ ਨੂੰ।
ਠੀਕ ਆ, ਵੱਛੀ ਮਗਰ ਇਹਦੇ ਵੀ ਹਨਾ।
ਹਾਂਜੀ, ਇਹਦੇ ਮਗਰ ਵੱਛੀ ਆ।
ਕਿੰਨਾ ਦੁੱਧ ਤੇ ਚੱਲਦੀ ਹੈ ਵੀਰੇ ਹੁਣ?
ਇਹ ਬਈ ਚੌਦਾਂ ਲੀਟਰ ਤੇ ਚੱਲਦੀ ਆ।
ਐਨ ਕੰਡੇ ਵਾਲਾ ਚੋਣ ਚਾਣ ਚੰਗਾ ਵੱਡੇ ਬਾਈ।
ਹਾਂਜੀ, ਕੰਡੇ ਵਾਲਾ ਪੂਰਾ ਵੀਰੇ, ਪੂਰਾ ਵਧੀਆ।
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹਦੀ ਵੀ ਪਚਵੰਜਾ ਹਜ਼ਾਰ ਚ ਪਹੁੰਚ ਬਈ, ਸੌ ਕਿਲੋਮੀਟਰ ਵਾਟ ਮਾਨ ਤਾਨ ਵਿੱਚੋਂ ਕਰ ਦਾਂਗੇ ਬਈ।
ਪਚਵੰਜਾ ਦੀ ਮਾਨਤਾਨ ਵਿੱਚੋਂ ਵੀਰੇ। ਕੱਢੀ ਬਾਹਰੋਂ ਤੋਰੀ ਵੀਰੇ ਨੂੰ ਮਿਲਦਾ ਜੀ ਮਿੱਤਰੋ। ਕ੍ਰੋਸ ਪਾਉਣ ਦੇ ਵਿੱਚ ਵੈੜ ਪੈਂਦੀ ਆ, ਦੂਜਾ ਸੂਆ ਸੂਈ ਆ ਬਾਈਆਂ ਦਾ, ਦਸਾਂ ਦਿਨਾਂ ਦੀ ਸੂਈ ਆ, ਚੌਦਾਂ ਕਿਲੋ ਦੁੱਧ ਕੰਡੇ ਤੇ ਲਾਉਣ ਵਾਲਾ ਹਾਜ਼ਰ ਆ ਵੀਰੇ। ਇੱਧਰ ਨੂੰ ਲੈ ਜਾਏਗਾ ਇਹਨੂੰ ਬਾਈ। ਠੀਕ ਆ ਬਾਈ, ਥਣ ਤੁਹਾਨੂੰ ਵੇਖੋ ਕਿੱਡਾ ਚੰਗਾ ਹੈ। ਟਾਈਮ ਆ ਜਿਹੜਾ ਉਹ ਇੱਕ ਕੁ ਦਾ ਹੀ ਆ, ਹਜੇ ਬੜਾ ਚਾਰ ਪੰਜ ਘੰਟੇ ਪਏ ਹੀ ਆ ਚਵਾਈ ਚ।
ਬਾਕੀ ਬਈ ਚੋਈਆਂ ਵੀ ਆਪਣੀਆਂ।
ਸਾਰੇ ਪਹੂ ਚੋਏ ਵੇ ਆ।
ਹਾਂ, ਇਹ ਨਹੀਂ ਛੱਡੀਆਂ ਨਹੀਂ ਹੋਈਆਂ ਬਈ, ਚਵਾਈ ਤੇ ਲਾ ਕੇ ਪਸ਼ੂਆਂ ਦੀ ਵੀਡੀਓ ਬਣਾਈ ਆਪਾਂ। ਆ ਜਿਹੜਾ ਹੁਣ ਦਾ ਲੇਵਾ ਖਰਾ ਲੇਵਾ ਜਿੰਨਾ ਹੈਗਾ ਬਾਈ ਹੁਣੀ ਉਹਦੇ ਸੀਲ ਠੰਡੀ ਦੀ ਗਰੰਟੀ ਤੁਸੀਂ ਤਸੱਲੀ ਆਪ ਕਰਨੀ ਆ ਕੇ।
ਹਾਂਜੀ ਹਾਂਜੀ।
ਹਾਂ, ਇਹ ਕਿੰਨੀ ਪਚਵੰਜਾ ਦੇ ਵਿੱਚ ਵੀਰੇ?
ਹਾਂ, ਇਹ ਪਚਵੰਜਾ ਹਜ਼ਾਰ ਚ ਪਹੁੰਚ ਕਰਦਾ।
ਠੀਕ ਹੈ ਵੱਡੇ ਵੀਰੇ। ਆ ਤਿੰਨ ਨੰਬਰ ਤੇ ਡੱਬੀ ਵੜ ਚਿੱਟੀ।
ਇਹ ਵੀਰੇ ਪਹਿਲਾ ਸੂਆ ਸੂਈ ਆ।
ਠੀਕ ਆ, ਕਿੰਨਾ ਦੁੱਧ ਹੋਊਗਾ ਵੀਰੇ?
ਹਾਂਜੀ। ਇਹ ਥੱਲੇ ਹੈਗਾ ਬਈ ਬਾਰਾਂ ਲੀਟਰ।
ਠੀਕ ਹੈ, ਚੋਕਣ ਵਾਲਾ ਹੈ, ਚੋਣ ਚਾਣ ਚੰਗਾ ਇਹਨੂੰ ਬਾਈ।
ਹਾਂਜੀ। ਚੋਣ ਚਾਣ ਵੀਰੇ ਸਾਰੀਆਂ ਗਾਈਆਂ ਨੂੰ ਆਪਣਾ ਓਕੇ ਲੱਗਾ ਹੋਊਗਾ।
ਠੀਕ ਹੈ ਵੱਡੇ ਬਾਈ, ਇਹ ਕਿੰਨੇ ਦੀ ਦੇ ਦੇਂਗੇ ਵੀਰੇ ਪਹਿਲੂ ਨਾਲ
ਇਹ ਵੀ ਪਚਵੰਜਾ ਹਜ਼ਾਰ ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਵੱਢ ਬਈ।
ਮਾਨਤਾਨ ਵਿੱਚੋਂ ਵੀਰੇ?
ਮਾਨ ਤਾਨ ਕਰ ਦਾਂਗੇ ਵੀਰੇ,
ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ?
ਜੋੜੇ ਚ ਵੀ ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਨੂੰ ਵੀ। ਲਈ ਮਿੱਤਰੋ, ਪਚਵੰਜਾ ਹਜ਼ਾਰ ਦੇ ਵਿੱਚ ਇਹ ਜਿਹੜੀ ਪਹੁੰਚ ਬਾਈਆਂ ਦਾ ਫ੍ਰੀ ਕਰ ਦਿਆਂਗੇ। ਪਹਿਲਾਂ ਸੂਈ ਆ ਹਨਾ ਬਾਈ ਹਰਪ੍ਰੀਤ ਦੇ?
ਹਾਂਜੀ ਹਾਂਜੀ
ਹੈ ਹਰਪ੍ਰੀਤ, ਇਹ ਪਹਿਲਾਂ ਨਹੀਂ ਸੂਈ ਆ?
ਹਾਂਜੀ, ਪਹਿਲਣ ਸੂਈ ਆ ਜੀ।
ਮੈਂ ਕਿਹਾ ਪਹਿਲਾਂ ਨੂੰ ਸੂਈ ਆ ਇਹ ਪਹਿਲਾਂ?
ਹਾਂ ਹਾਂ, ਪਹਿਲਾਂ ਸੂਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹਨੂੰ ਚਾਰ ਪੰਜ ਦਿਨ ਹੋਏ ਆ ਬਈ।
ਠੀਕ ਆ ਬਾਈ, ਠੀਕ ਆ ਵੀਰੇ। ਲੈ ਮੈਂ ਇਹਦੇ ਮਗਰ ਲੈ ਮਿੱਤਰੋ, ਦੇਖ ਸਕਦੇ ਆ ਤੁਸੀਂ ਕਰਮਾਂ ਵਾਲੀ ਨੂੰ, ਥੱਲੋਂ ਬਣਦੀ ਤੇ ਥਣ ਥੁਣ ਚੰਗਾ ਲੱਗਾ ਹੋਇਆ। ਤੇ ਇਹ ਕਿੰਨੇ ਦੀ ਆਖਿਆ ਬਾਈ?
ਇਹ ਬਈ ਪਚਵੰਜਾ ਹਜ਼ਾਰ ਚ ਪਹੁੰਚ ਕਰ ਦਾਂਗੇ।
ਠੀਕ ਆ। ਤੇ ਬਾਈ ਲਾਲ ਵੈੜ,
ਇਹਨੂੰ ਬਈ ਦਸ ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਬਾਈ?
ਇਹ ਥੱਲੇ ਵੀ ਹੈਗਾ ਬਈ ਦਸ ਗਿਆਰਾਂ ਲੀਟਰ ਖੁੱਲਾ।
ਠੀਕ ਆ, ਵੱਛੀ ਇਹਦੇ ਮਗਰ।
ਇਹਦੇ ਮਗਰ ਵੱਛਾ ਜੀ।
ਠੀਕ ਹੈ, ਚੋਣ ਚਾਣ ਕਿੰਨੇ ਦੀ ਵੀਰੇ ਇਹ?
ਚੋਣ ਜਾਣ ਜਮਾ ਓਕੇ ਬਈ। ਇਹਦਾ ਪੰਤਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ ਬਈ।
ਕੱਢੀ ਬਾਹਰ ਨੂੰ। ਲੈ ਮਿੱਤਰੋ, ਇਹ ਪੰਤਾਲੀ ਹਜ਼ਾਰ ਦੇ ਵਿੱਚ ਇਹ ਵੈੜਾ ਦੋ ਪਹਿਲਣਾ ਹੀ ਆ ਤੇ ਇੱਕ ਹੈਗੀ ਆ ਮਿੱਤਰੋ ਦੂਜੇ ਸੂਏ। ਠੀਕ ਆ ਬਾਈ, ਦੋਵੇਂ ਪਹਿਲਣਾ ਪਹਿਲਣਾ, ਇੱਕ ਦੂਜੇ ਸੂਏ ਤੇ ਆ ਹੈਗੀ ਤੀਜੇ ਸੂਏ ਬਈ। ਚਾਰ ਨਾਗਾ ਬਾਈ ਹੁਣ ਇਹਦੇ ਕੋਲੇ। ਇਹਦਾ ਰੇਟ ਆ ਜਿਹੜਾ ਦੱਸ ਦੇ। ਲੈ ਮਿੱਤਰੋ, ਦੇਖ ਸਕਦੇ ਆ ਤੁਸੀਂ ਕਰਮ ਵਾਲੀ ਓਕੇ ਆ ਜਾਵਾਂ ਵੀਰੇ। ਜਿਹੜੇ ਭਰਾ ਨੂੰ ਜਚੂਗੀ ਨੰਬਰ ਬਾਹਰ ਲੈ ਲੈਣੇ। ਹਰਪ੍ਰੀਤ, ਨੰਬਰ ਕਿੰਨਾ ਬਾਈ?
ਵੀਰੇ ਨੰਬਰ ਹੈ ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ।
ਜੀ? ਠੀਕ ਆ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ। ਮਿੱਤਰੋ, ਪਿੰਡ ਹੈਗਾ ਛੋਟਾ ਘਰ, ਜ਼ਿਲ੍ਹਾ ਹੈਗਾ ਵਾ ਬਾਈ ਜਿਹੜਾ ਲੱਗਦਾ ਬਾਈ ਨੂੰ ਉਹ ਮੋਗਾ, ਵੱਡੇ ਘਰ ਦਾ ਗਵੰਡੀ ਪਿੰਡ ਆ। ਜੰਟੇ ਬਾਈ ਕੇ ਘਰੇ ਆਉਣਾ ਵਾ, ਅਸੀਂ ਜਾਨਵਰ ਦੇਖਣੇ ਆ, ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਆਪ ਕਰਨੀ ਆ। ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਧੰਨਵਾਦ।